ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਇਸ ਸ਼ੋਅ ਦੀ ਖਾਸ ਗੱਲ ਇਹ ਹੈ ਕਿ ਹਰ ਉਹ ਗੱਲ ਜਿਹੜੀ ਸਿੱਧੇ ਜਾਂ ਅਸਿੱਧੇ ਤੌਰ ਤੇ ਤੁਹਾਡੇ ਨਾਲ ਜੁੜਦੀ ਹੋਵੇ, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਤੁਸੀਂ ਜਾਗਰੂਕ ਹੋਣੇ ਚਾਹੀਦੇ ਹੋ। ਇਹ ਸਾਡਾ ਮਕਸਦ ਹਮੇਸ਼ਾ ਹੁੰਦਾ ਹੈ। ਹਾਲ ਹੀ ਦੇ ਵਿੱਚ ਬਹੁਤ ਸਾਰੀਆਂ ਅਖਬਾਰਾਂ, ਮੈਗਜ਼ੀਨ, ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਤੇ ਤੁਸੀਂ ਦੇਖਿਆ ਹੋਣਾ ਇੱਕ SIR ਦਾ ਮੁੱਦਾ, ਜਿਸ ਨੂੰ ਸਰ ਕਹਿ ਕੇ ਪੜਿਆ ਜਾ ਰਿਹਾ ਹੈ ਕਿ SIR ਦਾ ਮੁੱਦਾ ਜਿਹੜਾ ਉਹ ਬਹੁਤ ਜ਼ਿਆਦਾ ਹਾਈਲਾਈਟ ਹੋ ਰਿਹਾ। ਆਖਿਰਕਾਰ ਵਿਰੋਧੀ ਪਾਰਟੀਆਂ ਇਸ ਦਾ ਵਿਰੋਧ ਕਿਉਂ ਕਰ ਰਹੀਆਂ ਨੇ? SIR ਹੈ ਕੀ ਹੈ? ਕਿਉਂ ਇਹ ਲੱਗ ਰਿਹਾ ਕਿ ਸ਼ਾਇਦ ਇਸ ਦੇ ਵਿੱਚ ਸਿਆਸਤ ਕਰਕੇ ਕੁਝ ਤਰ੍ਹਾਂ ਇਸ ਦਾ ਫਾਇਦਾ ਚੁੱਕਣਗੀਆਂ? ਇਹ ਤਮਾਮ ਗੱਲਾਂ ਨੇ ਜਿਹੜੀਆਂ ਇਹ ਤੁਹਾਡੇ ਤੱਕ ਲੈ ਕੇ ਆਏ ਹਾਂ ਔਰ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਮਝਾਵਾਂਗੇ। ਦਰਅਸਲ ਇਹ SIR ਹੈ ਕੀ ਹੈ, ਤੁਸੀਂ ਸਿੱਧੇ ਜਾਂ ਅਸਿੱਧੇ ਤੌਰ ਤੇ ਇਸ ਦੇ ਨਾਲ ਕਿਵੇਂ ਜੁੜੇ ਹੋਏ ਹੋ, ਪੋਲੀਟੀਕਲ ਪਾਰਟੀਆਂ, ਕੁਝ ਪੋਲੀਟੀਕਲ ਪਾਰਟੀਆਂ ਇਸ ਦਾ ਵਿਰੋਧ ਕਿਉਂ ਕਰ ਰਹੀਆਂ ਨੇ ਤੇ ਕੁਝ ਪੋਲੀਟੀਕਲ ਪਾਰਟੀਆਂ ਇਸ ਦੀ ਹਮਾਇਤ ਕਿਉਂ ਕਰ ਰਹੀਆਂ ਨੇ, ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਦੇਖਾਂਗੇ, ਜਿਸ ਦਾ ਨਾਮ ਹੈ SIR ਤੇ ਸਿਆਸੀ ਵਾਰ। ਆਖਿਰਕਾਰ ਕੀ ਹੈ SIR, ਜਿਸ ਦਾ ਇੰਨਾ ਰੌਲਾ ਪਿਆ ਹੋਇਆ ਪੂਰੇ ਮੁਲਕ ਦੇ ਵਿੱਚ? ਇਹ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਤੁਸੀਂ ਖੁਦ ਤੈਅ ਕਰੋ। ਵੈਸੇ ਤਾਂ ਜੇ ਸਹੀ ਤਰੀਕੇ ਦੇ ਨਾਲ, ਸਹੀ ਪ੍ਰਕਿਰਿਆ ਦੇ ਨਾਲ ਇਹ ਨੇਪਰੇ ਚਾੜੀ ਜਾਵੇ ਤਾਂ ਇਹ ਬਹੁਤ ਵਧੀਆ, ਇੱਕ ਚੰਗੇ, ਇੱਕ ਹੈਲਦੀ ਲੋਕਤੰਤਰ ਦੇ ਲਈ ਇਹ ਪ੍ਰਕਿਰਿਆ ਹੋਣੀ ਚਾਹੀਦੀ ਹੈ। ਕੁਝ ਸਾਲਾਂ ਬਾਅਦ ਇਹ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ, ਪਰ ਡਾਊਟ ਕਿਉਂ ਹੈ, ਸ਼ੰਕੇ ਕਿਉਂ ਨੇ ਪੋਲੀਟੀਕਲ ਪਾਰਟੀਆਂ ਨੂੰ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ SIR ਦਾ ਅਰਥ ਹੈ Special Intensive Revision, voter list ਦੀ ਖਾਸ ਤਰ੍ਹਾਂ ਦੀ ਸੰਸ਼ੋਧਨ ਪ੍ਰਕਿਰਿਆ ਜੋ ਕਿ ਭਾਰਤੀ ਚੋਣ ਕਮਿਸ਼ਨ ਕਰਦੀ ਹੈ। SIR ਇੱਕ ਖਾਸ ਮੁਹਿੰਮ ਹੁੰਦੀ ਹੈ ਜਿਸ ਦਾ ਮਕਸਦ ਵੋਟਰ ਲਿਸਟ ਨੂੰ ਪੂਰੀ ਤਰ੍ਹਾਂ ਅਪਡੇਟ ਤੇ ਦਰੁਸਤ ਕਰਨਾ ਹੁੰਦਾ ਹੈ। ਦਰਅਸਲ ਜਿੰਨੀਆਂ ਕਿ ਵੋਟਰ ਲਿਸਟਾਂ ਆਪਣੀਆਂ ਬਣੀਆਂ ਹੁੰਦੀਆਂ ਨੇ, ਉਹ ਵੋਟਰ ਲਿਸਟਾਂ ਸਹੀ ਨੇ, ਦਰੁਸਤ ਨੇ ਕਿ ਨਹੀਂ। ਹੁਣ ਤਿੰਨ ਚਾਰ ਚੀਜ਼ਾਂ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਉਹਨਾਂ ਦੀ ਵੋਟਰ ਲਿਸਟ ਦੇ ਵਿੱਚੋਂ, ਸੂਚੀ ਦੇ ਵਿੱਚੋਂ ਨਾਮ ਕੱਟਣਾ, ਜਿਹੜੇ ਪਹਿਲੀ ਵਾਰ ਵੋਟਰ ਬਣੇ ਨੇ ਉਹਨਾਂ ਦੀ ਵੋਟਰ ਸੂਚੀ ਹੈ ਜਿਹੜੀ ਉਹਨੂੰ ਦਰੁਸਤ ਕਰਨਾ। ਕਈ ਥਾਵਾਂ ਤੇ ਇਹ ਵੀ ਸ਼ਿਕਾਇਤਾਂ ਆਈਆਂ ਕਿ ਇੱਕ ਇੱਕ ਬੰਦੇ ਦੀ ਦੋ ਦੋ ਥਾਵਾਂ ਤੇ ਵੋਟ ਬਣੀ ਹੁੰਦੀ ਹੈ, ਸੋ ਉਸ ਨੂੰ ਦਰੁਸਤ ਕਰਨਾ, ਜਿੱਥੇ ਉਸ ਦੀ ਮੂਲ ਤੌਰ ਤੇ ਵੋਟ ਬਣੀ ਹੋਈ ਹੈ, ਜੇ ਦੂਜੀ ਥਾਂ ਤੇ ਬਣੀ ਹੋਈ ਹੈ ਤਾਂ ਉੱਥੋਂ ਵੋਟ ਕੱਟੀ ਜਾਵੇ। ਸੋ ਇਹ ਜਿਹੜੀ ਰਿਵੀਜ਼ਨ ਹੈਗੀ ਹੈ, ਇੰਟੈਂਸਿਵ ਰਿਵੀਜ਼ਨ ਸਪੈਸ਼ਲ, ਇਹ ElectionCommission ਵੱਲੋਂ ਕਰਵਾਈ ਜਾਂਦੀ ਹੈ। SIR ਦਾ ਮਕਸਦ ਕੀ ਹੈ? ਨਵੇਂ ਯੋਗ ਵੋਟਰਾਂ ਦੇ ਨਾਂ ਜੋੜਨਾ, ਮਾਰੇ ਗਏ ਜਿਹੜੇ ਖਤਮ ਹੋ ਗਏ, ਮਰੇ ਗਏ ਵੋਟਰਾਂ ਦੇ ਜਾਂ ਦੋਹਰੇ ਨਾਮ ਨੂੰ ਹਟਾਉਣਾ, ਜੇਕਰ ਕਿਸੇ ਦੇ ਪਤੇ ਦੇ ਵਿੱਚ ਕੋਈ ਤਬਦੀਲੀ ਆਈ ਤਾਂ ਉਸ ਨੂੰ ਦਰਜ ਕਰਨਾ, ਵੋਟਰ ਦੀ ਜਾਣਕਾਰੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗਲਤੀ ਨੂੰ ਠੀਕ ਕਰਨਾ, ਤਾਂ ਜੋ ਜਦੋਂ VOTING ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇੱਕ ਇੱਕ ਵੋਟ ਜਦੋਂ ਆਪਾਂ ਕਹਿੰਦੇ ਨੇ ਕੀਮਤੀ, ਜਿਵੇਂ ਮੈਂ ਪਹਿਲਾਂ ਕਿਹਾ ਤੁਹਾਨੂੰ, ਨਵੇਂ ਵੋਟਰ ਜਿਹੜੇ ਬਣੇ ਨੇ ਉਹਨਾਂ ਨੂੰ ਵੋਟਰ ਲਿਸਟ ਦੇ ਵਿੱਚ ਸ਼ਾਮਲ ਕਰਨਾ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਉਹਨਾਂ ਦਾ ਵੋਟਰ ਲਿਸਟ ਦੇ ਵਿੱਚੋਂ ਨਾਮ ਕੱਟਣਾ, ਦੋ ਦੋ ਵੋਟਾਂ ਤਾਂ ਨਹੀਂ, ਡਬਲਿੰਗ ਵੋਟ ਤਾਂ ਨਹੀਂ ਹੋਈ ਪਈ ਕਿਸੇ ਦੀ, ਉਹ ਠੀਕ ਕਰਨਾ, ਇਹ ਸਾਰੇ ਕੰਮ ਨੇ ਜਿਹੜੇ SIR ਦਾ ਜਿਹੜਾ ਮਕਸਦ ਹੁੰਦਾ।
ਕਦੋਂ ਕੀਤੀ ਜਾਂਦੀ ਹੈ SIR? ਆਮ ਤੌਰ ਤੇ ਚੋਣਾਂ ਤੋਂ ਪਹਿਲਾਂ ਜਾਂ ਜਦੋਂ ਵੱਡੇ ਪੱਧਰ ਤੇ ਵੋਟਰ ਲਿਸਟ ਨੂੰ ਦੁਰਸਤ ਕਰਨ ਦੀ ਕੋਈ ਲੋੜ ਹੋਵੇ, ਜਦੋਂ ਲੱਗਿਆ ਹੋਵੇ ਕਿ ਬਹੁਤ ਖਾਮੀਆਂ ਨੇ ਵੋਟਰ ਲਿਸਟਾਂ ਦੇ ਵਿੱਚ। ਜਦੋਂ ਵੀ ਆਮ ਤੌਰ ਤੇ ਆਪਾਂ ਵੋਟਾਂ ਪਾਉਣ ਵੇਲੇ ਦੇਖਦੇ ਹਾਂ ਕਿ ਬੂਥ ਤੇ ਲੜਾਈਆਂ ਹੁੰਦੀਆਂ ਨੇ ਕਿ ਤੁਹਾਡੀ ਤਾਂ ਵੋਟ ਹੀ ਹੈ ਨਹੀਂ ਜੀ, ਤੁਹਾਡੀ ਤਾਂ ਵੋਟ ਹੀ ਕੱਟੀ ਗਈ, ਤੁਹਾਡੀ ਵੋਟ ਕੋਈ ਹੋਰ ਪਾ ਗਿਆ। ਸੋ ਅਜਿਹੀਆਂ ਚੀਜ਼ਾਂ ਜਿਹੜੀਆਂ ਸ਼ਿਕਾਇਤਾਂ ਬਾਰ-ਬਾਰ ਆਉਂਦੀਆਂ ਰਹਿਣ ਤਾਂ ElectionCommission SIR ਦੀ ਪ੍ਰਕਿਰਿਆ ਨੂੰ ਕਰਵਾਉਂਦਾ। ਹੁਣ ਸਵਾਲ ਇਹ ਹੈ ਕਿ ਇਹ ਕੰਮ ਕਿਵੇਂ ਕਰਦੀ ਆ? ਬੂਥ ਲੈਵਲ ਦਾ ਅਧਿਕਾਰੀ, ਜਿਹਨੂੰ ਆਪਾਂ BLO ਕਹਿੰਦੇ ਆ, ਬੂਥ ਲੈਵਲ ਦਾ ਜੋ ਅਧਿਕਾਰੀ ਹੁੰਦਾ ਘਰ ਘਰ ਜਾ ਕੇ ਇਸ ਦੀ ਜਾਂਚ ਕਰਦਾ, ਲੋਕਾਂ ਤੋਂ ਫਾਰਮ ਭਰਵਾਏ ਜਾਂਦੇ ਨੇ, ਨਵਾਂ ਨਾਮ, ਸੋਧ, ਜਾਣਕਾਰੀ ਜੋੜਨਾ, ਹਟਾਉਣਾ ਆਦਿ ਸਾਰੀਆਂ ਚੀਜ਼ਾਂ ਨੇ ਉਹ ਸ਼ਾਮਲ ਕੀਤੀਆਂ ਜਾਂਦੀਆਂ ਨੇ। ਡਰਾਫਟ ਵੋਟਰ ਲਿਸਟ ਜਾਰੀ ਕਰਕੇ ਲੋਕਾਂ ਤੋਂ ਇਤਰਾਜ਼ ਮੰਗੇ ਜਾਂਦੇ ਨੇ, ਫਿਰ ਅੰਤਿਮ ਲਿਸਟ ਜਾਰੀ ਕੀਤੀ ਜਾਂਦੀ ਹੈ। ਇੱਥੇ ਹੀ ਸਾਰੀ ਖੇਡ ਆ। ਹੁਣ ਜਿਹੜਾ ਪੋਲੀਟੀਕਲ ਪਾਰਟੀਆਂ ਨੂੰ ਇਹ ਖਦਸ਼ਾ ਸਤਾ ਰਿਹਾ ਕਿ ਜਿਹੜੇ BLO ਨੇ ਉਹਨਾਂ ਦੇ ਰਾਹੀਂ ਦੁਰਵਰਤੋਂ ਕੀਤੀ ਜਾ ਸਕਦੀ ਹੈ ਇਸ ਅਧਿਕਾਰ ਦੀ। ਫਰਜ਼ ਕਰ ਲਓ ਪੰਜਾਬ ਦੇ ਵਿੱਚ ਹੁਣ 2027 ਦੇ ਵਿੱਚ ਵੋਟਾਂ ਪੈਣ ਵਾਲੀਆਂ ਨੇ, ਜਿਹੜੀ ਕੋਈ ਸੱਤਾਧਾਰੀ ਧਿਰ ਹੋਏਗੀ, ਇਹ ਇਤਰਾਜ਼ ਜਾਂ ਸ਼ੰਕੇ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ ਇੱਕ ਐਗਜ਼ਾਮਪਲ ਵਜੋਂ। ਉਹ ਕਹਿੰਦੇ ਨੇ ਕਿ BLO ਅਧਿਕਾਰੀ ਦੇ ਰਾਹੀਂ ਇਸ ਦਾ ਮਿਸਯੂਜ਼ ਹੋ ਸਕਦਾ। ਜਿਨ੍ਹਾਂ ਨੂੰ ਪਤਾ ਹੈ ਕਿ ਇਹ ਵੋਟ ਸਾਡੀ ਪੱਕੀ ਹੈ ਉਹਨਾਂ ਦੀ ਪੱਕੀ ਰਹੇਗੀ, ਜਿਹੜੇ ਪਤਾ ਕਿ ਇਹ ਵੋਟ ਸਾਨੂੰ ਨਹੀਂ ਪੈ ਸਕਦੀ ਤਾਂ ਉਹਨਾਂ ਦੀ ਵੋਟਰ ਸੂਚੀ ਦੇ ਵਿੱਚੋਂ ਨਾਮ ਕੱਟਿਆ ਜਾ ਸਕਦਾ, ਉਹਨਾਂ ਦਾ ਵੋਟਰ ID card ਖਰਾਬ ਕੀਤਾ ਜਾ ਸਕਦਾ। ਇਹ ਸ਼ੰਕੇ ਪੋਲੀਟੀਕਲ ਪਾਰਟੀਆਂ ਨੂੰ ਨੇ ਕਿ ਗੇਮ ਚੇਂਜਰ ਹੋ ਸਕਦੀ ਹੈ SIR, ਇਸੇ ਕਰਕੇ ਇਸ ਦਾ ਵਿਰੋਧ ਹੈ ਜਿਹੜਾ ਉਹ ਕੀਤਾ ਜਾ ਰਿਹਾ। ਬੇਭਰੋਸਗੀ ਹੈ ਸਰਕਾਰਾਂ ਦੇ ਪ੍ਰਤੀ। ਕਿਉਂ ਹੋ ਰਿਹਾ ਹੈ SIR ਦਾ ਵਿਰੋਧ? ਵਿਰੋਧੀਆਂ ਨੂੰ ਡਰ ਹੈ ਕਿ SIR ਦੇ ਨਾਂ ਤੇ ਸਹੀ ਵੋਟਰਾਂ ਦਾ ਨਾਂ ਵੀ ਵੋਟਰ ਸੂਚੀਆਂ ਚੋਂ ਹਟਾ ਦਿੱਤਾ ਜਾਏਗਾ। ਵਿਰੋਧੀ ਧਿਰਾਂ ਦਾ ਦਾਅਵਾ ਹੈ ਕਿ ਇਹ ਪ੍ਰਕਿਰਿਆ ਚੋਣਾਂ ਦੇ ਨੇੜੇ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਸੋਧ ਕਰਾਉਣ ਲਈ ਪੂਰਾ ਸਮਾਂ ਨਹੀਂ ਮਿਲਦਾ, ਗੜਬੜੀਆਂ ਰਹਿ ਸਕਦੀਆਂ ਨੇ। SIR ਨੂੰ ਰਾਜਨੀਤਿਕ ਫਾਇਦੇ ਲਈ ਵਰਤਿਆ ਜਾ ਸਕਦਾ ਹੈ, ਰਾਜਨੀਤਿਕ ਪੱਖਪਾਤ ਦੇ ਜਿਹੜੇ ਇਲਜ਼ਾਮ ਲੱਗੇ ਨੇ। ਹੁਣ ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿ ਰਿਹਾ। ਉਹ ਕਹਿੰਦੇ ਨੇ ਕਿ ਸਾਨੂੰ ਇਹ ਡਰ ਹੈ ਕਿ ਜਿਹੜੇ ਸਹੀ ਵੋਟਰ ਨੇ ਉਹਨਾਂ ਦਾ ਨਾਮ ਵੀ ਵੋਟਰ ਸੂਚੀਆਂ ਦੇ ਵਿੱਚੋਂ ਹਟਾਇਆ ਜਾ ਸਕਦਾ ਹੈ, ਕਿਉਂਕਿ ਘੱਟੋ ਘੱਟ ਗਿਣਤੀਆਂ ਮਿਣਤੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਕੋਲ ਹੁੰਦੀਆਂ ਨੇ, ਇਸ ਇਲਾਕੇ ਤੋਂ ਸਾਨੂੰ ਇੰਨੀ ਵੋਟ ਪਏਗੀ, ਇਹ ਪਾਰਟਿਕੂਲਰ ਇਲਾਕਾ ਇਸ ਪਾਰਟੀ ਦੇ ਨਾਲ ਜੁੜਿਆ ਹੋਇਆ, ਤਾਂ ਇਸ ਪ੍ਰਕਿਰਿਆ ਦੇ ਰਾਹੀਂ ਹੋ ਸਕਦਾ ਹੈ ਕਿ ਉਹ ਮਿਸਯੂਜ਼ ਕਰੇ ਔਰ ਮਿਸਯੂਜ਼ ਦੇ ਡਰ ਤੋਂ ਹੀ ਇਸ ਦਾ ਵਿਰੋਧ ਹੈ ਜਿਹੜਾ ਉਹ ਕੀਤਾ ਜਾ ਰਿਹਾ। ਆਮ ਤੌਰ ਤੇ ਜਿਹੜੀ ਇਹ ਪ੍ਰਕਿਰਿਆ ਹੁੰਦੀ ਹੈ ਚੋਣਾਂ ਤੋਂ ਪਹਿਲਾਂ ਹੁੰਦੀ ਹੈ। ਸੋ 2027 ਦੇ ਵਿੱਚ ਕਈ ਸਟੇਟਾਂ ਦੇ ਵਿੱਚ ਇਲੈਕਸ਼ਨਸ ਹੋਣੀ ਹੈ, ਜਿਨ੍ਹਾਂ ਦੇ ਵਿੱਚ ਉੱਤਰ ਪ੍ਰਦੇਸ਼ ਵੀ ਸ਼ਾਮਲ ਹੈ, ਬਹੁਤ ਵੱਡਾ ਸਟੇਟ, ਜਿਸ ਦੇ ਵਿੱਚ ਪੰਜਾਬ ਵੀ ਸ਼ਾਮਲ ਹੈ, ਜਿਸ ਦੇ ਵਿੱਚ ਹਿਮਾਚਲ ਪ੍ਰਦੇਸ਼ ਵੀ ਸ਼ਾਮਲ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੈ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਹੈ। ਵਿਰੋਧ ਸਹੀ ਹੈ ਜਾਂ ਨਹੀਂ ਸਹੀ ਹੈ? ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਜੇ ਤਾਂ ਇਹ ਸਹੀ ਤਰੀਕੇ ਨਾਲ ਕੰਮ ਹੋਵੇ ਤਾਂ ਇਹ ਹੋਣਾ ਚਾਹੀਦਾ, ਪਤਾ ਲੱਗੇ ਵੀ ਜਿਹੜੀਆਂ ਸਹੀ ਵੋਟਾਂ ਨੇ ਉਹੀ ਪੈਣ, ਸਹੀ ਵੋਟਰ ਹੀ ਵੋਟਾਂ ਪਾਣ, ਨਾ ਕਿ ਜਾਲੀ ਕੋਈ ਵੋਟਾਂ ਪੈਣ। ਮੇਰੇ ਨਾਲ ਇਸ ਪੂਰੇ ਮੁੱਦੇ ਤੇ ਰਾਕੇਸ਼ ਸ਼ਾਂਤੀ ਦੂਤ ਜੀ ਨੇ, ਸੀਨੀਅਰ ਪੱਤਰਕਾਰ, ਉਹ ਜੁੜੇ ਹੋਏ ਨੇ। ਸ਼ਾਂਤੀ ਦੂਤ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਇਹ SIR ਦਾ ਜਿਹੜਾ ਵਿਰੋਧ ਹੋ ਰਿਹਾ, ਕੁਝ ਪੋਲੀਟੀਕਲ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜਾਂ ਕੁਝ ਸ਼ੰਕੇ ਪੈਦਾ ਕੀਤੇ ਜਾ ਰਹੇ ਨੇ, ਇਹ ਠੀਕ ਨੇ?
Harpreet ਜੀ, ਜਿੱਦਾਂ ਤੁਸੀਂ ਪਹਿਲੀ ਬਹੁਤ ਡਿਟੇਲ ਦੇ ਨਾਲ ਦਰਸ਼ਕਾਂ ਨੂੰ ਦੱਸਿਆ ਹੀ ਹੈ ਕਿ ਇਹ SIR ਕੀ ਹੈਗਾ ਔਰ ਇਹ ਕੋਈ ਐਕਚੁਅਲ ਕੋਈ ਇਹ ਨਵਾਂ ਜਿਹੜੀ ਹੈ ਉਹ ਮਤਲਬ ਵਿਧੀ ਨਹੀਂ ਹੈਗੀ ਵੋਟਾਂ ਲਈ ਜਿਹੜੀ।
ਹੂੰ ਹੂੰ ਜੀ ਜੀ ਜੀ
ਇਹ ਉਸ ਸਮੇਂ ਤੋਂ ਵੀ ਹੁੰਦਾ ਆ ਰਿਹਾ ਜਦੋਂ ਸਾਡੇ ਵੋਟਰ ਕਾਰਡ ਨਹੀਂ ਹੁੰਦੇ ਸੀ।
ਜੀ
ਇਹਦੇ 'ਚ ਪਹਿਲਾ ਸੁਧਾਰ ਇਹ ਹੋਇਆ ਸੀ ਜਦੋਂ ਵੋਟਰ ਕਾਰਡ ਬਣਾਏ ਗਏ ਸੀ, ਤੇ ਉਦੋਂ ਤੋਂ ਲੈ ਕੇ ਲਗਾਤਾਰ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਜਿਹੜੀਆਂ ਨੇ ਵੋਟਰ ਲਿਸਟਾਂ, ਵੋਟਰ ਸੋਧ ਲਿਸਟ, ਜਿਹੜੀ ਵੋਟਰ ਸੂਚੀ ਸੋਧ ਕਹਿ ਕੇ ਇਹ ਪ੍ਰੋਗਰਾਮ ਚੱਲਦਾ ਹੈ।
ਹੂੰ ਯੈਸ ਹੂੰ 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 ਜੀ ਹੂੰ
ਹੁਣ ਇਹਦੇ ਨਾਂ ਤੋਂ ਤੁਸੀਂ ਇਹ ਅੰਦਾਜ਼ਾ ਲਾਓਗੇ ਕਿ ਇਹ ਸਪੈਸ਼ਲ ਜਿਹੜਾ ਇੰਟੈਂਸਿਵ ਰਿਵੀਜ਼ਨ ਹੈ।
ਹੂੰ ਹੂੰ
ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦਾ ਮਤਲਬ ਹੈ ਕਿ ਇਹ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਇਹ ਜਿਹੜੀ ਹੈ ਇਹਨੂੰ ਇੱਕ ਖਾਸ ਉਦੇਸ਼ ਹੈ ਇਹਦੇ ਮਗਰ, ਜਿਹੜਾ ਉਦੇਸ਼ ਪੋਜ਼ਿਟਿਵ ਵੀ ਹੋ ਸਕਦਾ ਤੇ ਨੈਗੇਟਿਵ ਵੀ ਹੋ ਸਕਦਾ ਹੈ।
ਹੂੰ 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 ਹੂੰ
ਸਰਕਾਰੀ ਪੱਧਰ ਦੇ ਉੱਤੇ ਤੇ ਜੋ ਕੁਝ ਤੁਸੀਂ ਦੱਸਿਆ ਵੀ ਇਹ ਜਿਹੜਾ ਹਰ ਇੱਕ ਨੂੰ ਵੋਟ ਦਾ ਜਿਹੜਾ ਅਧਿਕਾਰ ਹੈ, ਜਿਹੜਾ ਇੱਕ ਫੰਡਾਮੈਂਟਲ ਰਾਈਟ ਹੈ ਕਿਸੇ ਵੀ ਨਾਗਰਿਕ ਦਾ, ਉਹ ਉਹਨੂੰ ਮਿਲੇ, ਕੱਟਿਆ ਨਾ ਜਾਵੇ, ਉਹਦਾ ਖੋਇਆ ਨਾ ਜਾਵੇ।
ਜੀ ਹੂੰ ਹੂੰ
ਅੱਛਾ, ਇਹਦੇ ਵਿੱਚ ਜੀ ਵਿਰੋਧੀ ਧਿਰਾਂ ਨੂੰ ਜਿਹੜੀ ਮੁਸ਼ਕਲ ਆਈ ਹੈ, ਜਿਹੜੀ ਤੁਹਾਨੂੰ ਲੱਗਦਾ ਵਿਰੋਧੀ ਧਿਰ ਕਹਿ ਲਓ ਜਾਂ ਜਿਨ੍ਹਾਂ ਨੂੰ ਵੀ ਜਿਹੜੇ ਵੀ ਪੋਲੀਟੀਕਲ ਪਾਰਟੀਆਂ ਖਾਸ ਤੌਰ ਤੇ, ਕਿਉਂਕਿ ਇਹਦੇ ਨਾਲ ਜੁੜੀਆਂ ਇਹ ਹਰ ਨਾਗਰਿਕ ਹੈ, ਪਰ ਤੁਹਾਡੇ ਪ੍ਰੋਗਰਾਮ ਦਾ ਮਕਸਦ ਵੀ ਇਹੀ ਹੈ ਕਿ ਜਿਹੜੇ ਵੋਟਰ ਬੇਸਿਕਲੀ ਜਾਗਰੂਕ ਹੋ ਜਾਣੇ ਦੇ ਪ੍ਰਤੀ ਜਿਹੜੀ ਗੱਲ ਹੈਗੀ ਹੈ।
ਹੂੰ ਇਸ ਦਾ ਵਿਰੋਧ ਕਰ ਰਹੀਆਂ ਨੇ। ਹੂੰ ਹੂੰ ਜੀ ਜੀ
ਮੈਨੂੰ ਲੱਗਦਾ ਕਿ ਇਹਦੇ 'ਚ ਜਿਹੜਾ ਵਿਰੋਧ ਇਸ ਕਰਕੇ ਹੈ ਕਿ ਲਗਾਤਾਰ ਜਿਹੜਾ ਪਿਛਲੇ ਕੋਈ 12, 12.5 ਸਾਲ ਹੀ ਲਗਭਗ ਹੋਣ ਜਾ ਰਹੇ ਹੁਣ ਇਸ ਵੇਲੇ ਜਿਹੜੀ ਹੈ ਕਿ ਇੱਕੋ ਧਿਰ ਜਿਹੜੀ ਵੱਡੇ ਲੈਵਲ ਦੀ ਜਿਹੜੀ ਆ ਉਹ ਦੇਸ਼ 'ਚ ਰਾਜ ਕਰ ਰਹੀ ਹੈ, ਔਰ ਇੱਕ ਉਹਦਾ ਜਿਹੜਾ ਇੱਕ ਰਾਜ ਕਰਨ ਦਾ ਜਾਂ ਮਤਲਬ ਇਹਨੂੰ ਸੇਵਾ ਵੀ ਕਹਿੰਦੇ, ਵੈਸੇ ਡੈਮੋਕ੍ਰੇਸੀ 'ਚ ਤਾਂ ਸੇਵਾ ਹੁੰਦੀ ਹੈ, ਪਰ ਫਿਰ ਵੀ ਜਿਹੜਾ ਸੱਤਾ ਹਾਸਲ ਕਰਨਾ ਡੈਮੋਕ੍ਰੈਟਿਕ ਵੇ ਦੇ ਵਿੱਚ, ਉਹਦਾ ਇੱਕ ਤੇਵਰ ਜਿਹੜਾ ਹੈ ਨਾ, ਉਹ ਤੇਵਰ ਐਸਾ ਹੈ ਵੀ ਕਿਸੇ ਵੀ ਸਾਮ ਦਾਮ ਦੰਡ ਭੇਦ ਦੇ ਨਾਲ ਜਿਹੜਾ ਉਹ ਇਹਨੂੰ ਪ੍ਰਾਪਤ ਕਰਨਾ ਹੈ।
ਜੀ ਹਾਂ ਹੂੰ ਹੂੰ ਜੀ
ਤੇ ਖਦਸ਼ੇ ਇਸ ਕਰਕੇ ਵੀ ਆ ਰਹੇ ਨੇ ਵੀ ਉਹਦੇ 'ਚ ਇਹ ਕਿਹਾ ਗਿਆ ਕਿ ਜਿਹੜੇ ਚੰਗੇ ਭਲੇ ਵੋਟਰ ਆ ਉਹਨਾਂ ਦੇ ਵੀ ਨਾਂ ਕੱਟ ਦਿੱਤੇ ਗਏ। ਜਿੱਦਾਂ ਤੁਸੀਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਪੋਲੀਟੀਕਲ ਪਾਰਟੀਆਂ ਪਹਿਲਾਂ ਵੀ ਇਹ ਕਰਦੀਆਂ ਹੁੰਦੀਆਂ ਸੀ, ਜਦੋਂ ਸਕਰੂਟਨਿੰਗ ਦਾ ਕੰਮ ਵਰਕਰਸ ਤੋਂ ਹੁੰਦਾ ਸੀ, BLO ਕੋਲ ਨਹੀਂ ਸੀ ਹੁੰਦਾ, ਉਦੋਂ ਵੋਟਰ ਸੂਚੀਆਂ, ਵੋਟਰ ਜਿਹੜੀਆਂ ਹੁੰਦੀਆਂ ਸੀ, ਚਿੱਟਸ ਜਿਹੜੀਆਂ ਹੁੰਦੀਆਂ ਸੀ, ਉਹ ਘਰ ਘਰ ਜਿਹੜਾ ਸਕਰੂਟਨਿੰਗ ਕਰਕੇ ਪੋਲੀਟੀਕਲ ਪਾਰਟੀਆਂ ਦੇ ਵਰਕਰਸ ਦਿੰਦੇ ਸੀ ਜਦੋਂ ਬੈਲਟ ਦਾ ਟਾਈਮ ਸੀ।
ਹੂੰ ਜੀ ਹੂੰ ਹੂੰ ਹਾਂ ਹੂੰ
ਔਰ ਉਦੋਂ ਫਿਰ ਉਹ ਕਈ ਵਾਰੀ ਬਹੁਤ ਸਾਰੀਆਂ ਵੋਟਾਂ ਲੋਕੀ ਆਪ ਹੀ ਪਾ ਲੈਂਦੇ ਸੀ। ਉਹ ਸਕਰੂਟਨਿੰਗ ਦਾ ਮਤਲਬ ਹੁੰਦਾ ਸੀ ਪਤਾ ਲੱਗ ਜਾਂਦਾ ਸੀ ਕੋਈ ਹੈ, ਕੋਈ ਜਿੰਦਾ, ਕੋਈ ਬਾਹਰ ਗਿਆ, ਵੋਟ ਕਿਹੜਾ ਪਾਏਗਾ, ਕਿਹੜਾ ਇਸ ਵੇਲੇ ਕਿਹਦੀ ਵੋਟ ਅਸੀਂ ਆਪ ਪਾ ਦੇਣੀ ਹੈ।
ਹੂੰ
ਸੋ ਇਸ ਕਿਸਮ ਖਦਸ਼ੇ ਉਦੋਂ ਇਹ ਹੁੰਦੇ ਸੀ।
ਹੂੰ
ਪਰ ਜਿੱਦਾਂ ਜਿੱਦਾਂ ਅਸੀਂ ਇਸ ਸਿਸਟਮ ਨੂੰ ਡਿਵੈਲਪ ਕੀਤਾ, ਸਾਡੇ ਸਿਸਟਮ ਨੇ ਕਿ ਵੋਟਰ ਕਾਰਡ ਇਹ ਹੈ, ਪਰ ਹੱਲੇ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਕਿ ਸਿਰਫ ਹੱਲੇ ਵੀ ਇੱਕ ਆਇਡੈਂਟੀਟੀ ਨਹੀਂ ਬਣ ਪਾਈ ਵੋਟਰ ਦੇ ਉੱਤੇ।
ਜੀ ਹੂੰ ਹੂੰ
ਜਿਸ ਵੇਲੇ ਇੱਕ ਵਿਅਕਤੀ ਦਾ ਵੋਟਰ ਕਾਰਡ ਬਣ ਜਾਂਦਾ ਤਾਂ ਫਿਰ ਉਹ ਅੰਡਰਸਟੂਡ ਹੈ ਕਿ ਉਹਦੀ ਵੋਟ ਆਟੋਮੈਟਿਕਲੀ ਸ਼ਿਫਟ ਹੋਣੀ ਚਾਹੀਦੀ ਜਦੋਂ ਉਹ ਜਾ ਕੇ ਇਨਫੋਰਮ ਕਰ ਦਿੰਦਾ, ਤੇ ਉਹ ਵੋਟਰ ਕਾਰਡ ਉਹੀ ਵੋਟਰ ਕਾਰਡ ਆਇਡੈਂਟੀਟੀ 'ਚ ਹੋਣਾ ਚਾਹੀਦਾ।
ਹੂੰ ਹੂੰ
ਪਰ ਹੁਣ ਲਗਾਤਾਰ ਵੋਟਰ ਕਾਰਡ ਵੀ ਨਵੇਂ ਸਿਰਿਓਂ ਬਣਦੇ ਰਹੇ ਆ।
ਹੂੰ
ਜਦੋਂ ਬੰਦਾ ਇੱਕ ਦੂਜੀ ਥਾਂ ਜਾਂਦਾ ਹੈ, ਉਹ ਫਿਰ ਇਸੇ ਕਰਕੇ ਜਿਹੜਾ ElectionCommission ਆ ਉਹ ਇੱਕ ਆਇਡੈਂਟੀਟੀ ਦੀ ਬਜਾਏ ਚਾਰ ਚਾਰ ਪੰਜ ਪੰਜ ਆਇਡੈਂਟੀਟੀਜ਼ ਅਲਾਉ ਕਰਦਾ ਕਿ ਤੁਸੀਂ ਡਰਾਈਵਿੰਗ ਲਾਇਸੈਂਸ ਵੀ ਲੈ ਕੇ ਆ ਸਕਦੇ, ਰਾਸ਼ਨ ਕਾਰਡ ਵੀ ਲੈ ਕੇ ਆ ਸਕਦੇ, ਬੈਂਕ ਦੀ ਪਾਸਬੁੱਕ ਵੀ ਲਿਆ ਸਕਦੇ ਜੇ, ਬਿਜਲੀ ਦਾ ਬਿੱਲ ਵੀ ਲਿਆ ਸਕਦੇ ਜੇ।
ਜੀ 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 ਹੂੰ ਹੂੰ ਹੂੰ
ਸੋ ਹੱਲੇ ਸੁਧਾਰ ਹੋਣ ਵਾਲੇ ਤੇ ਬਹੁਤ ਹੈ, ਪਰ ਜਿਹੜੀ ਗੱਲ ਤੁਸੀਂ ਕੀਤੀ ਵੀ
ਬਹੁਤ ਹੈ। ਅੱਛਾ, ਇੱਕ ਗੱਲ ਸ਼ਾਂਤੀ ਦੂਤ ਜੀ, ਜਿਵੇਂ ਪਿੱਛੇ ਜੇ ਆਪਾਂ ਦੇਖਿਆ ਹੀ ਹੈ ਕਿ ਰਾਹੁਲ ਗਾਂਧੀ ਨੇ ਲਿਸਟਾਂ ਜਨਤਕ ਕੀਤੀਆਂ ਕਿ ਇੱਕ ਘਰ ਦੇ ਵਿੱਚ 20-20 ਵੋਟਾਂ ਬਣੀਆਂ ਹੋਈਆਂ ਨੇ, ਇੱਕ ਬਜ਼ੁਰਗ ਔਰਤ 5-5 ਵਾਰ ਵੋਟ ਪਾ ਰਹੀ ਹੈ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਖਾਮੀਆਂ ਤਾਂ ਹੈ ਹੀ ਨੇ। ਜੇ ਉਹਨਾਂ ਖਾਮੀਆਂ ਦੇ ਸੁਧਾਰ ਦੇ ਲਈ SIR ਕਰਾਇਆ ਜਾ ਰਿਹਾ, ਫਿਰ ਇਹਦਾ ਵਿਰੋਧ ਹੋਣਾ ਚਾਹੀਦਾ ਜਾਂ ਇਹਦਾ ਸਮਰਥਨ ਹੋਣਾ ਚਾਹੀਦਾ?
ਨਹੀਂ, ਇਹਦੇ ਦੋਨੋਂ ਹੀ ਪਹਿਲੂ ਨੇ, ਇਹਦੇ ਦੋਨੋਂ ਹੀ ਪਹਿਲੂ ਨੇ, ਕਿਉਂਕਿ ਜਿਸ ਵੇਲੇ ਜਿਹੜੀ ਦੋ ਧਿਰਾਂ ਨੇ ਨਾ ਜੀ, ਇੱਕ ਤਾਂ ਸੱਤਾਧਾਰੀ ਧਿਰ ਹੈ ਜਿਹੜੀ ਜਿਹਦੇ ਹੱਥ 'ਚ ਹੈ ਸਾਰਾ, ਕਿਉਂਕਿ ਇੱਕ ਐਸਾ ਇੰਪ੍ਰੈਸ਼ਨ ਜਾ ਚੁੱਕਾ ਹਾਲੇ ਕਿ ElectionCommission ਜਿਹੜੀ ਇੱਕ ਇੰਡੀਪੈਂਡੈਂਟ ਏਜੰਸੀ ਹੈਗੀ ਹੈ ਜਿਹੜੀ ਸਾਡੇ ਮਤਲਬ ਇਹਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ, ਬਟ ਇਹਦਾ ਪ੍ਰਭਾਵ ਲਗਾਤਾਰ ਇਹ ਆ ਰਿਹਾ ਹੈ ਵੀ ਕਿਉਂਕਿ ਈਵਨ ਐਵਰੀ ਹੋਰ ਵੀ ਏਜੰਸੀਜ਼ ਜਿਹੜੀਆਂ ਹੈਗੀਆਂ, ਇੱਕ ਪ੍ਰਭਾਵ ਸਰਕਾਰ ਦਾ ਇਹ ਆ ਗਿਆ ਕਿ ਉਹ ਏਜੰਸੀਆਂ ਵੀ ਸਰਕਾਰ ਦੀ ਮਰਜ਼ੀ ਨਾਲ ਚੱਲ ਪਾ ਰਹੀਆਂ ਨੇ।
ਹੂੰ ਜੀ ਜੀ ਹੂੰ ਜੀ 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 ਹੂੰ
ਅੱਛਾ, ਔਰ ਇਹਦੇ ਉੱਤੇ ਸਰਕਾਰ ਦੀ ਜਿਹੜੀ ਡਿਊਟੀ ਹੁੰਦੀ ਹੈ ਕਿ ਜਦੋਂ ਇਸ ਕਿਸਮ ਦੇ ਡੈਮੋਕ੍ਰੇਸੀ 'ਚ ਕੋਈ ਵੀ ਐਲੀਗੇਸ਼ਨ ਲੱਗਦਾ, ਉਹਨੂੰ ਰਿਮੂਵ ਕਰਨਾ ਜਿਹੜਾ ਧਿਰ ਜਿਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਉਹਨੇ ਕਰਨਾ ਹੁੰਦਾ।
ਹੂੰ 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 ਜੀ
ਤਾਂ ਮੈਨੂੰ ਲੱਗਦਾ ਕਿ ਹਾਲੇ ਤੱਕ ਜਿੰਨਾ ਵਿਰੋਧ ਹੋਇਆ, ਤੁਸੀਂ ਦੇਖੋ ਨਾ ਇਸ ਦੌਰ ਦੇ ਵਿੱਚ ਕਈ BLOs ਨੇ ਜਿਹੜੀਆਂ ਬੰਗਾਲ ਦੇ ਵਿੱਚ ਆਤਮ ਹੱਤਿਆਵਾਂ ਕੀਤੀਆਂ ਨੇ, ਕਈ ਚੀਜ਼ਾਂ ਐਸੀਆਂ, ਕਈ ਐਸੀਆਂ ਘਟਨਾਵਾਂ ਸਾਹਮਣੇ, ਇਕੱਲੀ ਰਾਹੁਲ ਗਾਂਧੀ ਦੀ ਨਹੀਂ ਆਈ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣੇ ਆਈਆਂ ਨੇ, ਕਿਉਂਕਿ ਸਾਡੇ ਇਲੈਕਸ਼ਨ ਦੀ ਇਹ ਸੋਧ ਦਾ ਜਿਹੜਾ ਸਿਸਟਮ ਵੀ ਹੈ, ਕਿਉਂਕਿ BLOs ਕੌਣ ਹੁੰਦੇ ਨੇ?
ਹਾਂ ਹੂੰ ਹੂੰ
ਟੀਚਰਸ ਹੁੰਦੇ ਨੇ।
ਟੀਚਰਸ, ਬਿਲਕੁਲ।
ਉਹ ਟੀਚਰਸ ਦੇ ਉੱਪਰ ਵੀ ਉਹਦਾ ਪ੍ਰੈਸ਼ਰ ਇੰਨਾ ਹੁੰਦਾ। ਸਾਡੇ ਕੋਲ ਇਲੈਕਸ਼ਨ ਦਾ ਐਕਚੁਅਲੀ ਇਸ ਕਿਸਮ ਦੀ ਸੋਧ ਕਰਨ ਦਾ ਆਪਣਾ ਕੋਈ ਐਸਾ ਸਟਰੋਂਗ ਸਿਸਟਮ ਹੀ ਹੈ ਨਹੀਂ।
ਹੂੰ ਹੂੰ
ਜਿੱਦਾਂ ਵਿਦੇਸ਼ਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਉੱਥੇ ਇਲੈਕਸ਼ਨ ਜਿਹੜੇ ਈਵਨ ਸਟੂਡੈਂਟਸ ਵਲੰਟੀਅਰਸ ਦੇ ਤੌਰ ਤੇ ਕੰਮ ਕਰਦੇ ਆ, ਪਰ ਸਾਡੇ ਕੋਲ ElectionCommission ਕੋਲ ਐਸਾ ਕੋਈ ਸਟਾਫ ਨਹੀਂ ਹੈਗਾ।
ਹੂੰ ਹੂੰ
ਇਸ ਕਰਕੇ ਵੀ ਜਿਹੜੇ ਹੁਣ ਟੀਚਰਸ ਨੇ ਉਹਨਾਂ ਦਾ ਜਿਸ ਵੇਲੇ ਕੰਮ ਹੁੰਦਾ, ਉਹ ਟੀਚਰਸ ਦਾ ਦੂਸਰਾ ਪੱਖ ਉਹ ਵੀ ਹੁੰਦਾ ਕਿ ਉਹ ਕਿਤੇ ਨੌਕਰੀ ਕਰ ਰਿਹਾ, ਕਿਤੇ ਉਹਦਾ ਪਲੇਸ ਜਿੱਥੇ ਰਹਿ ਰਿਹਾ ਉੱਥੇ ਉਹਦੀ ਸਰਕਾਰੀ ਤੰਤਰ ਦੇ ਦਾਇਰੇ 'ਚ ਆ ਕੇ ਉਹਦੀ ਬਦਲੀ ਵੀ ਹੋ ਸਕਦੀ, ਉਹਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਨੈਗੇਟਿਵ ਪਹਿਲੂ ਜੇ ਕਹੀਏ ਤਾਂ ਉਹਨਾਂ BLOs ਨੂੰ ਵੀ ਆਪਣੇ ਆਪਣੇ ਜਿਹੜਾ ਸੱਤਾਧਾਰੀ ਧਿਰ ਹੈ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਤੋਂ ਕੰਮ ਲੈ ਸਕਦਾ ਹੈ।
ਹੂੰ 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 ਯੂਜ਼ ਕਰ ਸਕਦੀ ਹੈ। ਹੂੰ
ਤੇ ਇਹ ਸਾਰੇ ਜਿਹੜੇ ਖਦਸ਼ੇ ਹੈ ਇਹ ਇਸ ਕਰਕੇ ਹੈ ਕਿਉਂਕਿ ਜਿਹੜੇ ਤੁਸੀਂ ਰਾਹੁਲ ਗਾਂਧੀ ਬਾਰੇ ਜ਼ਿਕਰ ਕੀਤਾ ਕਿ ਇੱਕ ਮਾਡਲ ਦੀ ਵੋਟ ਕਿੰਨੀ ਕਿੰਨੀ ਜਗ੍ਹਾ ਤੇ ਵੋਟ ਬਣੀ ਹੋਈ ਸੀ, ਉਹ ਬੇਸ਼ੱਕ ਉਹ ਹਿਊਮਨ ਐਰਰ, ਮਤਲਬ ਜਿਹੜਾ ਕੰਪਿਊਟਰ ਐਰਰ ਹੋ ਸਕਦਾ ਹੈ, ਪਰ ਉਸ ਕੰਪਿਊਟਰ ਐਰਰ ਨੂੰ ਅਗਰ ਸਾਡੀ ਮਸ਼ੀਨਰੀ ਦਾ ਸਿਸਟਮ ਇਹ ਹੈ ਕਿ ਇੱਕ ਮਾਡਲ ਦੀਆਂ ਕਈ 100 ਵੋਟਾਂ ਬਣੀਆਂ ਹੋਈਆਂ ਔਰ ਡਿਫਰੈਂਟ ਉਹਦੇ ਤੇ ਫੋਟੋਗ੍ਰਾਫਸ ਹੋਰ, ਨਾਮ ਉਹੀ ਚੱਲ ਰਿਹਾ, ਉਹ ਡਿਫਰੈਂਟ ਜਗ੍ਹਾ ਤੇ ਹੈਗੀ।
ਹੂੰ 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 ਹੂੰ
ਇਦਾਂ ਹੀ ਇੱਕ ਪੋਲੀਟੀਕਲ ਜਿਹੜੇ ਇੱਕ ਮੰਤਰੀ ਦੇ ਔਰ MLA ਦੇ ਜਾਂ ਉਹਦੇ ਮੰਤਰੀ ਦੇ ਬੇਟੇ ਦੀ ਔਰ ਉਹਦੀ ਵੋਟ ਹਰਿਆਣੇ ਚ ਗਈ ਸੀ, ਬੰਦਾ ਕਿਸੇ ਹੋਰ ਸਟੇਟ ਦਾ ਸੀ।
ਹਾਂਜੀ ਜੀ।
ਸੋ ਇਹ ਇਸ ਕਰਕੇ ਪੈਦਾ ਹੋ ਰਿਹਾ ਕਿ ਇਹਦੇ ਚ ਟਰਾਂਸਪੇਰੈਂਸੀ ਨਹੀਂ ਰੱਖੀ ਜਾ ਰਹੀ।
ਹੂੰ ਹੂੰ ਪਰ ਇੱਕ ਗੱਲ ਸ਼ਾਂਤੀ ਦੂਤ ਜੀ, ਤੁਹਾਨੂੰ ਨਜ਼ਰ ਆਉਂਦੀ ਹੈ ਕਿ ਸਰਕਾਰ ਦੇ ਪ੍ਰਤੀ ਇੰਨੀ ਬੇਭਰੋਸਗੀ ਜਿਹੜੀ ਹੈ ਉਹ ਹੋ ਗਈ ਹੈ ਕਿ ਸਰਕਾਰ ਕੋਈ ਵੀ ਕੰਮ ਕਰਦੀ ਹੈ ਜਾਂ ਕਹਿੰਦੀ ਹੈ, ਹਾਲਾਂਕਿ ElectionCommission ਦੇ ਨਾਲ ਸਰਕਾਰ ਦਾ ਜਾਂ ਸਰਕਾਰ ਦਾ ElectionCommission ਨਾਲ ਸਿੱਧਾ ਲੈਣਾ ਦੇਣਾ ਕੋਈ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਪ੍ਰਭਾਵ ਛੱਡਿਆ ਜਾ ਰਿਹਾ, ਜਿਸ ਦੀ ਤੁਸੀਂ ਵੀ ਗੱਲ ਕੀਤੀ ਹੈ, ਇਹ ਇੱਕ ਹੈਲਦੀ ਡੈਮੋਕ੍ਰੇਸੀ, ਇੱਕ ਚੰਗੇ ਲੋਕਤੰਤਰ ਦੀ ਨਿਸ਼ਾਨੀ ਹੈ ਜਾਂ ਨਹੀਂ ਹੈ? ਕਿਉਂਕਿ ਜੇ ਆਪਾਂ ਸਿੱਧੇ ਤੌਰ ਤੇ ਮੰਨ ਕੇ ਚੱਲੀਏ, ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਵਿਰੋਧੀ ਧਿਰਾਂ ਉਹ ਇਹੀ ਕਹਿ ਰਹੀਆਂ ਕਿ ਇਹ ਕੰਮ ਕੀਤਾ ਹੀ ਸੱਤਾਧਾਰੀ ਧਿਰ ਦੇ ਫਾਇਦੇ ਲਈ ਕੀਤਾ ਜਾ ਰਿਹਾ।
Harpreet ਜੀ, ਹਰਪ੍ਰੀਤ ਜੀ, ਤੁਹਾਨੂੰ ਯਾਦ ਹੋਏਗਾ ਕਿ ਜਦੋਂ TN Seshan ElectionCommission ਹੁੰਦੇ ਸੀ, ਜਦੋਂ ਪਹਿਲੀ ਵਾਰ ਸ਼ਾਇਦ ਦੇਸ਼ ਨੂੰ ਪਤਾ ਲੱਗਾ ਕਿ ElectionCommission ਵੀ ਕੋਈ ਤਾਕਤਵਰ ਇੱਕ ਏਜੰਸੀ ਹੈ ਜਿਹੜੀ ਤੁਹਾਡੇ ਵੋਟ ਦੀ ਰੱਖਿਆ ਕਰਦੀ ਹੈਗੀ ਹੈ, ਤੁਹਾਡੀ ਵੋਟ ਨੂੰ ਸੁਰੱਖਿਅਤ ਰੱਖ ਕੇ ਤੁਹਾਨੂੰ ਅਧਿਕਾਰ ਦਿੰਦੀ ਹੈ।
ਜੀ, ਤਾਕਤ ਹੁੰਦੀ, ਯੈਸ। ਹੂੰ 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 ਹੂੰ
TN Seshan ਇੱਕ ਸੁਤੰਤਰ ਉਸ ਵੇਲੇ ਇੱਕ ElectionCommission ਦੇ ਤੌਰ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਔਰ ਅੱਜ ਤੱਕ ਲੋਕ TN Seshan ਨੂੰ ਜਾਣਦੇ ਆ।
ਯਾਦ ਕਰਦੇ ਆ। ਹੂੰ
ਅਗਰ ਉਸ ਤੋਂ ਬਾਅਦ ਹੁਣ ਅਸੀਂ ਕਿਸੇ ਨੂੰ ElectionCommission ਦਾ ਆਪਣੇ ਜਿਹੜੇ ਕਮਿਸ਼ਨਰ ਨੇ ਚੀਫ, ਉਹਨਾਂ ਦੇ ਨਾਂ ਪੁੱਛੀਏ ਤਾਂ ਸ਼ਾਇਦ ਉਹ ਇੱਕ ਫਹਿਰਿਸਤ ਦੇ ਵਿੱਚ ਦੱਸ ਨਹੀਂ ਸਕਦੇ ਕਿ ਫਲਾਣੇ ਵੇਲੇ ਆ ਰਿਹਾ, ਫਲਾਣੇ ਵੇਲੇ ਇਹ ਰਿਹਾ, ਕਿਉਂਕਿ ਇਹਦੇ ਵਿੱਚ ਜਿਹੜਾ ਇਹ ਹੈਲਦੀ ਡੈਮੋਕ੍ਰੇਸੀ ਨਹੀਂ ਹੈ।
ਹੂੰ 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 ਯਾਦ ਨਹੀਂ ਹੋਣਾ। ਹੂੰ
ਕਿਉਂਕਿ ਜਿਸ ਵੇਲੇ ਇੱਕ ਵਿਚਾਰ ਇਹ ਹਾਵੀ ਹੋ ਜਾਣਾ, ਪਬਲਿਕ ਦੇ ਉੱਤੇ ਪ੍ਰਭਾਵ ਆ ਜਾਣਾ ਕਿ ਸਰਕਾਰ ਇਹ ਚਾਹੁੰਦੀ ਹੈ ਕਿ ਡਬਲ ਇੰਜਨ ਦੀ ਸਰਕਾਰ ਹੋਏਗੀ ਤੇ ਡਿਵੈਲਪਮੈਂਟ ਹੋਏਗੀ, ਸਰਕਾਰ ਇਹ ਚਾਹੁੰਦੀ ਹੈ ਕਿ ਸਿਸਟਮ ਦੇ ਵਿੱਚ ਜਿਹੜਾ ਸਾਰਾ ਉਹ ਕੇਂਦਰ ਆਧਾਰਿਤ ਜਿਹੜਾ ਸਾਡਾ ਕਿਉਂਕਿ ਸਿਸਟਮ ਫੈਡਰਲ ਸਿਸਟਮ ਹੈ ਔਰ ਐਕਚੁਅਲੀ ਕਨਸਟੀਟਿਊਸ਼ਨ ਸਿਸਟਮ ਦੇ ਨਾਲ ਇਸ ਵੇਲੇ ਅਗਰ ਅਸੀਂ ਇਹਨੂੰ ਅਪਰਤੱਖ ਰੂਪ ਦੇ ਵਿੱਚ ਦੇਖੀਏ ਤਾਂ ਬਹੁਤ ਸਾਰੀਆਂ ਚੇਂਜਸ ਆ ਵੀ ਗਈਆਂ, ਸੈਂਟਰਲਾਈਜ਼ ਸਿਸਟਮ ਹੁੰਦਾ ਜਾ ਰਿਹਾ ਹੈਗਾ।
ਹੂੰ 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 ਜੀ। ਹੂੰ ਹੂੰ ਹੁੰਦਾ ਜਾ ਰਿਹਾ। ਹੂੰ
ਤੇ ਇਸ ਕਰਕੇ ਇਹਦਾ ਖਦਸ਼ਾ ਇਸ ਕਰਕੇ ਹੈ ਕਿ ਇਹ ਸਾਰਾ ਜਿਹੜਾ ਸੈਂਟਰਲਾਈਜ਼ਡ ਪ੍ਰਭਾਵ ਹੈ, ਇਹ ElectionCommission ਨੂੰ ਇੰਡੀਪੈਂਡੈਂਟਲੀ ਕਿੱਦਾਂ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਜਦੋਂ ਆਪੋਜੀਸ਼ਨ ਨੇ ਕੀਤੀਆਂ, ਉਹਦੇ ਉੱਤੇ ਵੀ ਕੋਈ ਬਹੁਤ ਜਿਹੜਾ ਕਿਸੇ ਦੀ ਤਸੱਲੀ ਬਖਸ਼ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦਾ ਜਿਹੜਾ ਉਹਨੂੰ ਤਸੱਲੀ ਬਖਸ਼ ਜਵਾਬ ਦੇ ਸਕਿਆ ਹੋਵੇ ElectionCommission, ਵੈਸਾ ਵੀ ਨਹੀਂ ਆਇਆ।
ਹੂੰ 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 ਹੂੰ
ਸੋ ਡੈਮੋਕ੍ਰੇਸੀ 'ਚ ਡਿਊਟੀ ਹੈ ਕਿ ਜਿਹੜੀ ਸੱਤਾਧਾਰੀ ਧਿਰ ਆ ਉਹਦੀ ਡਿਊਟੀ ਹੈ। ਉਹਦਾ ਮਤਲਬ ਇਹ ਨਹੀਂ ਕਿ ਜਿਹੜੀ ਵਿਰੋਧੀ ਧਿਰਾਂ ਹੋਣੀਆਂ ਨਹੀਂ ਚਾਹੀਦੀਆਂ।
ਹੂੰ
ਸੋ ਤੁਸੀਂ ਦੇਖਦੇ ਹੀ ਜੇ ਕਿ ਈਵਨ ਆਪਣੇ ਪਾਰਲੀਮੈਂਟ ਵਿਧਾਨ ਸਭਾ 'ਚ ਵੀ ਜਦੋਂ ਹੁੰਦਾ ਕਿ ਲਾਅ ਪਾਸ ਕਰਾਉਣਾ ਤਾਂ ਅਸੀਂ ਮੈਜੋਰਟੀ 'ਚ ਬੈਠੇ ਹਾਂ ਤੇ ਇਸ ਕਰਕੇ ਜੋ ਕੁਝ ਮਰਜ਼ੀ ਉਹ ਤਾੜੀਆਂ ਵਜਾ ਕੇ ਵੀ ਕਰੀ ਜਾਂਦੇ ਆ, ਟੇਬਲ ਥਪਥਪਾ ਕੇ ਵੀ ਕਰੀ ਜਾਂਦੇ ਆ।
ਹੂੰ ਜੀ। ਹੂੰ
ਸੋ ਇੱਕ ਰਿਚ ਡੈਮੋਕ੍ਰੇਸੀ ਲਈ ਇਹ ਹੈ ਕਿ ਜਿਹੜੀ ਧਿਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਹੋਣੀ ਚਾਹੀਦੀ ਹੈ।
ਹੂੰ ਹੂੰ
ਤਾਂ ਇਹ ਸਾਰੀ ਜ਼ਿੰਮੇਵਾਰੀ ਸੱਤਾ ਧਿਰ ਦੀ ਹੈ ਕਿ ਉਹ ਆਪੋਜੀਸ਼ਨ ਨੂੰ ਜਿਹੜਾ ਇੱਕ ਐਸੀ ਪ੍ਰੋਬਲਮ ਕਿਉਂ ਆਈ ਕਿ ਇੱਕ ਸਟੇਟ ਦੀ ਚੀਫ ਮਿਨਿਸਟਰ ਹੈ ਜਿਹੜੀ, ਉਹਨੂੰ ਕਾਲਾ ਕੋਟ ਪਾ ਕੇ ਆਪ ਜਾ ਕੇ ਮਤਲਬ ਪਲੀਡ ਕਰਨਾ ਪਿਆ, ਜਾ ਕਰਨਾ ਪਿਆ।
ਹੂੰ ਹੂੰ ਆਪ ਕੋਰਟ ਜਾਣਾ ਪਿਆ। ਹੂੰ
ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੈ ਔਰ ਇਹ ਸਾਰੇ ਖਦਸ਼ਿਆਂ ਨੂੰ ਜਿਹੜਾ ਰਿਮੂਵ ਕਰਨਾ ਹੈ, ਉਹ ਸੱਤਾਧਾਰੀ ਜਿਹੜੀ ਧਿਰ ਹੈ ਉਹਨੂੰ ਇਹ ਲੋਕਾਂ ਦੇ ਸਾਹਮਣੇ ਇਹ ਟਰਾਂਸਪੇਰੈਂਸੀ ਲਿਆਣੀ ਚਾਹੀਦੀ ਹੈ ਕਿ ਨਹੀਂ ਵੀ ElectionCommission ਇੰਡੀਪੈਂਡੈਂਟਲੀ ਕੰਮ ਕਰ ਰਿਹਾ ਹੈਗਾ।
ਹੂੰ ਹੂੰ ਹੂੰ
ਤਾਂ ਉਹ ਮੈਨੂੰ ਲੱਗਦਾ ਵੀ ਐਸਾ ਨਹੀਂ ਹੋ ਪਾ ਰਿਹਾ, ਜਿਹਦੇ ਕਰਕੇ ਇਹ ਸਾਰੀ ਸਮੱਸਿਆ ਲਗਾਤਾਰ, ਕਿਉਂਕਿ ਮੈਂ ਤੁਹਾਨੂੰ ਹੁਣ ਪੰਜਾਬ ਹੈ, ਜਿੱਦਾਂ ਪੰਜਾਬ 'ਚ ਵੀ SIR ਸ਼ੁਰੂ ਇੱਕ ਤਰ੍ਹਾਂ ਹੋ ਚੁੱਕਾ ਹੋਇਆ।
ਹੂੰ ਠੀਕ ਹੈ ਜੀ। ਹੂੰ
ਹੁਣ ਪੰਜਾਬ ਦੇ ਵਿੱਚ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਅਗਰ ਤਾਂ ਦੇਖੋ 2003 ਤੋਂ ਬੇਸ ਲਿਆ ਜਾਵੇ ਤਾਂ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਮੁਤਾਬਕ ਜਿਹੜਾ ਠੀਕ ਹੋਏਗਾ, ਪਰ ਅਲਟੀਮੇਟਲੀ 2002 ਤੋਂ ਲਿਆ ਜਾ ਰਿਹਾ।
ਹੂੰ ਹੂੰ
ਇਸ ਦੌਰਾਨ ਕਈ ਵੋਟਾਂ, ਬਹੁਤ ਸਾਰੀ ਡੈਮੋਗ੍ਰਾਫੀ ਜਦੋਂ ਬਦਲੀ ਹੈ ਇੱਧਰ ਦੀ, ਇਹਦੇ ਵਿੱਚ ਕਈ ਵੋਟਾਂ ਐਸੀਆਂ ਨੇ ਜਿਹੜੀਆਂ ਸ਼ਾਇਦ ਉੱਥੇ ਕੱਟੀਆਂ ਗਈਆਂ ਕਿ ਨਹੀਂ ਕੱਟੀਆਂ ਗਈਆਂ।
ਹੂੰ ਹੂੰ
ਸੋ ਇਸ ਕਿਸਮ ਦੀ ਜਿੰਨੀ ਦੇਰ ਇਹ ਸਾਰਾ ਕੁਝ ਵੈਬਸਾਈਟ ਦੇ ਉੱਤੇ ਜਿੰਨੀ ਦੇਰ ਨਹੀਂ ਆਉਂਦਾ, ਬਈ ਇੱਕ ਰਕੇਸ਼ ਸ਼ਾਂਤੀ ਦੂਤ ਦਾ ਵੋਟ ਪੰਜਾਬ ਚ ਯੂਪੀ ਚ ਸ਼ਿਫਟ ਹੋ ਗਿਆ ਤਾਂ ਉਹਨੂੰ ਉੱਥੇ ਦਿਖਣਾ ਚਾਹੀਦਾ ਵੈਬਸਾਈਟ ਦੇ ਉੱਪਰ ਕਿ ਇਹ ਰਕੇਸ਼ ਸ਼ਾਂਤੀ ਦੂਤ ਪੰਜਾਬ ਚ ਪਾਉਂਦਾ ਸੀ, ਕਿਉਂਕਿ ਅੱਜ ਟੈਕਨੋਲੋਜੀ ਉੱਥੇ ਜਾ ਪਹੁੰਚੀ ਹੈ ਕਿ ਤੁਸੀਂ ਟਰਾਂਸਪੇਰੈਂਸੀ ਬਹੁਤ ਆਰਾਮ ਨਾਲ ਕਰ ਸਕਦੇ ਹੈਗੇ ਜੇ, ਤੁਸੀਂ ਸਾਰਾ ਕੁਝ ਉਹਦੇ ਉੱਤੇ ਰੱਖ ਸਕਦੇ ਜੇ ਕਿ ਇਸ ਵਿਅਕਤੀ ਨੇ ਇਸ ਸਾਲ 'ਚ ਇੱਥੇ ਵੋਟ ਸੀ, ਇਸ ਸਾਲ 'ਚ ਇੱਥੇ ਸੀ।
ਹੂੰ ਹੂੰ ਹੂੰ
ਸੋ ਇੱਧਰਲੀ ਪੱਧਰ ਦੇ ਤਕਨੀਕ ਜਿੰਨੀ ਹੁਣ ਜਿੰਨੀ ਈਵਨ ਤੁਸੀਂ ਦੇਖੋ, ਹੁਣ ਤਾਂ ਅਸੀਂ AI technology ਤੇ ਆ ਗਏ, ਐਡੀ ਵੱਡੀ ਸਪਲਿਟ ਕੀਤੀ ਹੈਗੀ ਕਿ ਅਸੀਂ ਇਹਦੇ ਨਾਲ ਸਭ ਕੁਝ ਜਾਣ ਸਕਦੇ ਹਾਂ।
ਜੀ ਬਿਲਕੁਲ। ਹੂੰ
ਤਾਂ ਅਗਰ ਜਦੋਂ ਗਵਰਨਮੈਂਟ ਨੂੰ ਘੱਟੋ ਘੱਟ ਇਹ ਜ਼ਰੂਰ ਕਹਿਣਾ ਚਾਹੀਦਾ ਵੀ ElectionCommission ਲਈ ਅਸੀਂ ਕੋਈ ਇਸ ਕਿਸਮ ਦੀਆਂ ਟੂਲਸ, ਇਸ ਕਿਸਮ ਦੀਆਂ ਜਿਹੜੀਆਂ ਟੈਕਨੋਲੋਜੀਜ਼ ਲਿਆ ਰਹੇ ਹਾਂ, ਜਿਹਦੇ ਨਾਲ ਕਲੈਰਿਟੀ 'ਚ ਹੋਏਗਾ ਕਿ ਵੋਟ ਉਹੀ ਕੱਟੀ ਗਈ ਹੈ ਜਿਹੜੀ ਹੈ ਨਹੀਂ ਹੈ।
ਹੂੰ ਹੂੰ
ਪਰ ਪੰਜਾਬ ਦੇ ਵਿੱਚ ਇੱਕ ਆਪਣਾ ਐਕਸਪੀਰੀਅੰਸ ਹੈ ਕਿ ਹੁਣ ਉਹ ਜਿਸ ਵੇਲੇ BLO ਆਉਂਦਾ, ਉਹ ਕਹਿੰਦਾ ਜੀ ਤੁਸੀਂ ਸਾਨੂੰ 2000 ਜਿਹੜਾ ਉਹਦਾ ਕਾਰਡ ਦਿਓ ਆਪਣਾ, ਤੁਹਾਡੀ ਵੋਟ ਕਿਦੋਂ ਸੀ ਉੱਥੇ।
ਹੂੰ ਹਾਂ ਹਾਂ।
ਹੁਣ ਉਹ ਵੋਟਰ ਮੰਨ ਲਓ ਇੱਕ ਵੋਟਰ, ਇਹ ਕਾਰਡ 97 ਦੇ ਨੇੜੇ ਬਣਨੇ ਸ਼ੁਰੂ ਹੋਏ, ਇੱਕ ਵੋਟਰ 97 ਦੇ ਵਿੱਚ Jalandhar 'ਚ ਰਹਿੰਦਾ ਸੀ, ਉਹ ਇਨ ਬਿਟਵੀਨ ਉਹ ਸ਼ਿਫਟ ਹੋ ਗਿਆ, ਪਟਿਆਲੇ ਚਲੇ ਗਿਆ।
ਹੂੰ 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 ਹੂੰ
ਜਦੋਂ ਪਟਿਆਲੇ ਜਾਂਦਾ ਹੈ ਤੇ ਹੋ ਸਕਦਾ ਉਸ ਦੌਰ 'ਚ ਉਹਦਾ ਵੋਟ ਨਹੀਂ ਬਣਿਆ, ਤਾਂ ਉਹ 1997 ਦੇ ਕਾਰਡ ਨੂੰ ਮੰਨਣ ਲਈ ਤਿਆਰ ਨਹੀਂ ਹੈ BLO।
ਹੂੰ
ਕਹਿੰਦਾ ਜੀ ਮੈਨੂੰ ਕਾਰਡ 2002 ਵਾਲਾ ਹੀ ਚਾਹੀਦਾ ਜਿਹੜਾ ਤੁਹਾਡੇ ਕੋਲ ਹੈ, ਤੁਹਾਡਾ ਵੋਟ ਕਿੱਥੇ ਸੀ।
ਹੂੰ ਹਾਂ।
ਤਾਂ ਇਹੋ ਜਿਹੀ ਕੰਪਲਿਕੇਸ਼ਨ ਦੇ ਵਿੱਚ, ਅੱਛਾ ਹੁਣ ਸਾਡੇ ਪੰਜਾਬ 'ਚ ਇੱਕ ਨਵੀਂ ਚੀਜ਼ ਕੀ ਆਈ ਹੈ ਕਿ ਇਸ ਦੌਰ 'ਚ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਹੈ ਜਿਹੜੇ ਪੜ੍ਹਨ ਲਈ ਵਿਦੇਸ਼ਾਂ 'ਚ ਚਲੇ ਗਏ ਹੈਗੇ, ਉਹ ਇਸ ਵੇਲੇ ਇੱਥੇ ਨਹੀਂ ਹੈਗੇ।
ਹੂੰ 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 ਬਾਹਰ ਚਲੇ ਗਏ, ਹਾਂ। ਹੂੰ
ਉਸ ਦੌਰ ਦੇ ਵਿੱਚ ਜਦੋਂ ਜਦੋਂ ਬੱਚਿਆਂ ਨੇ ਆ ਕੇ ਕਿਸੇ ਵੇਲੇ ਵੋਟ ਇੱਥੇ ਕਰਨਾ ਤੇ ਉਹਨਾਂ ਨੂੰ ਆਪਣੇ ਮਾਤਾ ਪਿਤਾ ਦਾ ਵੋਟ ਉਹਨਾਂ ਨੇ ਕਰਤਾ ਕਿ ਮੈਂਡੇਟਰੀ ਹੈ ਕਿ ਉੱਥੋਂ ਪਤਾ ਲੱਗਣਾ ਚਾਹੀਦਾ ਉਹਨਾਂ ਦਾ ਵੋਟ ਕਿੱਥੇ ਸੀ।
ਹੂੰ ਹੂੰ
ਉਸ ਪੀਰੀਅਡ 'ਚ ਹੁਣ ਉੱਥੇ ਵੋਟ ਨਹੀਂ ਹੈਗਾ, ਪਰ ਉਸ ਤੋਂ ਪਿੱਛੇ ਹੈਗਾ।
ਹੂੰ
ਇਸ ਕਰਕੇ ਖਦਸ਼ੇ ਐਸੇ ਵੀ ਹੈ ਕਿ ਜਿਹੜੇ ਸਾਡੇ ਬੱਚੇ ਜਿਹੜੇ ਇਸ ਵੇਲੇ ਬਾਹਰ ਪੜ੍ਹ ਰਹੇ ਹੈਗੇ ਆ ਕਿਤੇ, ਮੈਂ ਪੰਜਾਬ ਦੇ ਸੰਦਰਭ 'ਚ ਗੱਲ ਕਰ ਰਿਹਾ, ਵੈਸੇ ਹੋਰ ਸੂਬਿਆਂ 'ਚ ਵੀ ਬੱਚੇ ਬਾਹਰ ਗਏ ਹੋਏ ਆ, ਤਾਂ ਉੱਥੇ ਇੱਕ ਤਾਂ ਖਦਸ਼ਾ ਇਹ ਹੈ ਕਿ ਕੀ ਉਹਨਾਂ ਦੇ ਵੋਟ ਬਣੇ ਰਹਿਣਗੇ।
ਹੂੰ ਜੀ ਜੀ ਜੀ, ਸਾਰੇ ਪਾਸੇ ਵੀ ਹੈ। ਹੂੰ
ਅੱਛਾ, ਉਹਦੇ ਉੱਪਰ ਕੋਈ ਜਿਹੜੀ ਬਿਲਕੁਲ ਕਲੈਰਿਟੀ ਜਿਹੜੀ ਆ ElectionCommission ਨੂੰ ਲੈ ਆਉਣੀ ਚਾਹੀਦੀ ਹੈ ਵੀ ਜਿਹੜੇ ਬਾਹਰ ਬੱਚੇ ਰਹਿ ਰਹੇ ਆ ਉਹਨਾਂ ਦਾ, ਕਿਉਂਕਿ ਉਹਨਾਂ ਦਾ ਵੋਟ ਕੱਟਿਆ ਨਹੀਂ ਜਾਏਗਾ, ਵੋਟ ਕਾਸਟ ਉਹ ਕਰਦੇ ਜਾਂ ਨਹੀਂ ਕਰਦੇ, ਪਰ ਉਹਨਾਂ ਦਾ ਵੋਟ ਤਾਂ ਰਾਈਟ ਹੈ।
ਹੂੰ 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 ਹਾਂ ਹਾਂ,
ਤਾਂ ਇਸ ਕਰਕੇ ਉਹ ਉਹਨਾਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਜੇ ਬੱਚਿਆਂ ਦਾ ਵੋਟ ਕੱਟਿਆ ਗਿਆ ਤੇ ਜਿਸ ਤਰ੍ਹਾਂ ਹੁਣ ਆਧਾਰ ਨਾਲ ਲਿੰਕ ਕੀਤਾ ਜਾ ਰਿਹਾ, ਬੱਚਿਆਂ ਦੇ ਅੱਗੇ ਆਉਣ ਵਾਲੇ ਸਮੇਂ 'ਚ ਮੁਸ਼ਕਲ ਆਉਣੀ ਹੈ ਇੱਥੇ।
ਬਿਲਕੁਲ ਠੀਕ। ਹਾਂ ਹਾਂ। ਹੂੰ ਹੂੰ
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹਦੇ ਤੇ ਜਿਹੜੀ ਇੱਕ ਤਾਂ ਟਰਾਂਸਪੇਰੈਂਸੀ ਲਿਆਉਣੀ ਚਾਹੀਦੀ, ਇੱਕ ਐਸੀ ਤਕਨੀਕ ਕੋਈ ਵਿਕਸਿਤ ਕੀਤੀ ਜਾਣੀ ਚਾਹੀਦੀ ਹੈ ਕਿ ਵੈਬਸਾਈਟ ਦੇ ਉੱਪਰ ਹਰ ਵਿਅਕਤੀ ਇਹ ਦੇਖ ਸਕੇ ਵੀ ਐਕਚੁਅਲ ਕਿਹੜੇ ਕਿਹੜੇ ਜੀ।
ਹੂੰ ਹਾਂ, ਵੀ ਉਹਦੀ ਵੋਟ ਕਿੱਥੇ ਹੈ ਔਰ ਕਿੰਨੀ ਕੁ ਹੈ। ਠੀਕ ਹੈ ਤੁਹਾਡੀ ਗੱਲ। ਰਕੇਸ਼ ਸ਼ਾਂਤੀਦੂਤ ਜੀ, ਇੱਕ ਸਵਾਲ। ਹਾਲ ਹੀ ਦੇ ਵਿੱਚ ਜਿੰਨੀਆਂ ਵੀ ਇਲੈਕਸ਼ਨਸ ਹੋਈਆਂ ਨੇ, ਵਿਰੋਧੀ ਧਿਰਾਂ ਨੇ ਇੱਕ ਸਵਾਲ ਬਹੁਤ ਵੱਡਾ ਚੱਕਿਆ, ਉਹ ਚੱਕਿਆ ਕਿ ਜਿਹੜੀਆਂ EVM machines ਨੇ ਉਹ ਟੈਂਪਰਡ ਕੀਤੀਆਂ ਗਈਆਂ ਨੇ, EVM machines ਦੇ ਨਾਲ ਛੇੜਛਾੜ ਹੁੰਦੀ ਹੈ ਭਾਈ, ਇਸ ਕਰਕੇ ਵੋਟ। ਇਹ ਨਹੀਂ ਤੁਹਾਨੂੰ ਲੱਗਦਾ ਕਿ ਜੇ SIR ਦੀ ਪ੍ਰਕਿਰਿਆ ਪੂਰੀ ਤਰ੍ਹਾਂ ਦੇ ਨਾਲ ਨੇਪਰੇ ਚੜ ਜਾਂਦੀ ਹੈ ਤਾਂ ਕੱਲ ਨੂੰ ਵਿਰੋਧੀ ਧਿਰਾਂ ਫਿਰ ਇਹ ਸਵਾਲ ਚੁੱਕਣਗੀਆਂ ਕਿ ਦੇਖੋ ਰਿਜ਼ਲਟ ਜੇ ਉਹਨਾਂ ਦੇ ਮੁਤਾਬਕ ਨਾ ਆਇਆ ਤਾਂ ਹੁਣ ਉਹਦੇ ਨਾਲ EVM ਦੇ ਨਾਲ ਨਾਲ SIR ਵੀ ਇੱਕ ਅਹਿਮ ਭੂਮਿਕਾ ਨਿਭਾ ਰਿਹਾ ਸਰਕਾਰ ਨੂੰ ਜਿਤਾਉਣ ਦੇ ਲਈ?
ਹਾਂ ਤੇ ਜੀ, ਇਹ ਤਾਂ ਵੈਸੇ ਦੇਖੋ, ਇਹ ਹੁਣ ਜੁਮਲਾ ਬਣ ਹੀ ਚੁੱਕਾ, ਲੋਕੀ ਜਦੋਂ ਵੀ ਐਨਾਲਿਸਿਸ ਕਰਦੇ ਆ ਨਾ, ਲੋਕ ਵੈਸੇ ਬੈਠੇ ਹੁੰਦੇ, ਉਹ ਕਹਿੰਦੇ ਜੀ EVM ਨਾ ਉਹਨਾਂ ਦੇ ਹੱਥ 'ਚ ਹੋਵੇ, ਬਾਕੀ ਤਾਂ ਦੇਖਣ 'ਚ ਤੇ ਆਹ ਲੱਗਦਾ ਹੈਗਾ।
ਹੂੰ <laughs> ਹਾਂ।
ਲੇਕਿਨ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੀ ਅਸੀਂ EVM ਦਾ ਵੀ ਜਦੋਂ ਜ਼ਿਕਰ ਕਰਦੇ ਆ ਨਾ ਜੀ, EVM ਦੇਖੋ, ਜਿਹੜਾ ਵੋਟਰ ਫਸਟ ਰਾਈਟ, ਜਿਹੜਾ ਵੋਟ ਕਾਸਟ ਕਰਦਾ ਉਹਦਾ ਰਾਈਟ ਹੈ ਕਿ ਮੈਂ ਵੋਟ ਕਿੱਦਾਂ ਪਾਣੀ ਹੈ।
ਹੂੰ ਯੈਸ।
ਪਰ ਜਦੋਂ ਇਹ ਐਡਾ ਵੱਡਾ ਇਸ਼ੂ ਇਸ ਮੁਲਕ ਦੇ ਵਿੱਚ ਬਣਿਆ EVM ਦੇ ਉੱਪਰ ਪੋਲੀਟੀਕਲ ਪਾਰਟੀਆਂ ਦਾ ਰੌਲਾ ਪਾ ਰਹੀਆਂ, ਤਾਂ ਅਗਰ ਅੱਜ ਜਿਹੜਾ ਦੌਰ, ਜਿਹੜੀ ਡੈਮੋਕ੍ਰੇਸੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਡੈਮੋਕ੍ਰੇਸੀ, ਉਹ ਤੇ ਰੈਫਰੈਂਡਮ ਦੇ ਦੌਰ ਆ ਚੁੱਕੇ ਹੈਗੇ।
ਹੂੰ ਹਾਂ।
ਉਹ ਸਭ ਤੋਂ ਪਹਿਲਾਂ ਵੱਡੇ ਲਾਅ ਜਦੋਂ ਬਣਦੀਆਂ, ਵੱਡੀਆਂ ਚੇਂਜਸ ਆਉਂਦੀਆਂ, ਉਹ ਸਾਰਾ ਉਹਦੇ ਉੱਤੇ ਲੋਕਾਂ ਨੂੰ, ਮੁਲਕ ਦੇ ਆਵਾਮ ਨੂੰ ਪੁੱਛਦੇ ਆ।
ਹੂੰ ਹੂੰ ਹੂੰ
ਤੇ ਜਦੋਂ ਇੰਨਾ ਸ਼ੰਕਾ ਆ ਰਹੀ ਹੈ, ਉਹ ਆਪਣੇ ਆਪਣੇ ਕਲੇਮ ਦੋਨੋਂ ਧਿਰਾਂ ਕਰੀ ਜਾ ਰਹੀਆਂ, ਤੇ ਕਿਉਂ ਸਰਕਾਰ ਇਹ ਕਿਉਂ ਨਹੀਂ ਕਰਦੀ ਵੀ ਜਿਹੜੀ ਕੋਈ ਜਾਂ ElectionCommission ਇਹ ਕਿਉਂ ਨਹੀਂ ਕਰਦਾ ਕਿ ਇੱਕ ਆਨਲਾਈਨ ਰੈਫਰੈਂਡਮ ਕਰਾਉਣਾ ਚਾਹੁੰਦਾ ਕਿ ਜਿਹੜੇ ਵੋਟਰਸ ਨੇ ਉਹ ਬੈਲਟ ਚਾਹੁੰਦੇ ਆ ਕਿ ਈਵੀਐਮ ਚਾਹੁੰਦੇ ਆ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਈਵੀਐਮ ਚਾਹੁੰਦੇ।
ਤੇ ਨਿਸ਼ਚਿਤ ਤੌਰ ਤੇ ਇਹ ਜਿਹੜੀ ਈਵੀਐਮ ਦਾ ਜਿੱਦਾਂ ਸੀ ਤੇ ਕੱਲ੍ਹ ਨੂੰ SIR ਦਾ ਵੀ ਲੋਕੀ ਵੈਸੇ ਤਾਂ ਹੁਣ SIR ਬਾਰੇ ਤਾਂ ਆਪੋਜੀਸ਼ਨ ਕਹਿ ਹੀ ਰਹੀ ਹੈ, ਜਿੱਥੇ ਜਿੱਥੇ ਵੀ ਇਲੈਕਸ਼ਨ ਦੇ ਵਿੱਚ ਜਿਹੜੇ ਰਿਜ਼ਲਟ ਚੇਂਜ ਹੋਏ ਆ, ਜਿੱਥੇ ਪਤਾ ਲੱਗਾ ਕਿ ਤਾਂ ਵੋਟਾਂ ਇੰਨੀਆਂ ਵੱਧ ਗਈਆਂ ਤੇ ਕਿਤੇ ਬਹੁਤ ਹੀ ਘੱਟ ਗਈਆਂ, ਇਹ ਸਾਰੇ ਜਿਹੜੇ ਅਸੰਤੁਲਿਤ ਜਿਹੜੇ ਅੰਕੜੇ ਆ ਰਹੇ ਹੈਗੇ ਆ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਹਾਂ ਹੂੰ ਹੂੰ ਹਾਂ ਹੂੰ ਬਿਲਕੁਲ ਠੀਕ ਹੈ। ਆਪਣੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ, ਉਹਦੇ ਨਤੀਜੇ ਆਉਣ ਤੋਂ ਬਾਅਦ ਤਾਂ ਇਹੀ ਕਿਹਾ ਗਿਆ ਸੀ Congress ਵੱਲੋਂ, ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ, ਇਦਾਂ ਵੋਟਾਂ ਕੱਟੀਆਂ ਗਈਆਂ, ਉਦਾਂ ਵੋਟਾਂ ਕੱਟੀਆਂ ਗਈਆਂ, ਨਹੀਂ ਤਾਂ ਸਾਡੀ ਜਿੱਤ ਨਿਸ਼ਚਿਤ ਸੀ। ਬਹੁਤ ਬਹੁਤ ਧੰਨਵਾਦ ਰਾਕੇਸ਼ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਯਕੀਨੀ ਤੌਰ ਤੇ SIR ਤੇ ਕਈ ਤਰ੍ਹਾਂ ਦੇ ਸ਼ੰਕੇ ਨੇ ਜਿਹੜੇ ਉਹ ਪੈਦਾ ਕੀਤੇ ਜਾ ਰਹੇ ਨੇ ਜਾਂ ਹੈ ਵੀ ਨੇ ਪੋਲੀਟੀਕਲ ਪਾਰਟੀਆਂ ਦੇ। ਇੱਕ ਹੈਲਦੀ ਡੈਮੋਕ੍ਰੇਸੀ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਤਰਕਸੰਗਤ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ, ਆਮ ਲੋਕਾਂ ਦੀ ਰਾਏ ਜ਼ਰੂਰ ਹੋਣੀ ਚਾਹੀਦੀ ਹੈ, ਆਮ ਲੋਕਾਂ ਦੀ ਸੰਤੁਸ਼ਟੀ ਜ਼ਰੂਰ ਹੋਣੀ ਚਾਹੀਦੀ ਹੈ ਜਦੋਂ ਵੀ ਤੁਸੀਂ ਕੋਈ ਵੱਡਾ ਕਦਮ ਚੁੱਕ ਰਹੇ ਹੋਵੋ। ਪਰ ਅਸੀਂ ਆਮ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਕਿ ਜੇ SIR Punjab ਦੇ ਵਿੱਚ ਜਿਵੇਂ ਦਸਤਕ ਦੇ ਦਿੱਤੀ ਹੈ, ਪੰਜਾਬ ਦੇ ਵਿੱਚ ਵੀ ਇਲੈਕਸ਼ਨਸ ਨੇ ਔਰ ਇੱਥੇ ਵੀ ਪੜਤਾਲ ਹੈ ਜਿਹੜੀ ਦੁਬਾਰਾ ਹੋਏਗੀ, ਤਾਂ ਬੜਾ ਅੱਖਾਂ ਕੰਨ ਖੋਲ ਕੇ ਇਹਦੀ ਜਿਹੜੀ ਨਿਸ਼ਚਿਤ ਤੌਰ ਤੇ ਜਦੋਂ ਵੋਟਾਂ ਦੀ ਸੁਧਾਈ ਹੋਏਗੀ ਤਾਂ ਆਪਣੀਆਂ ਵੋਟਾਂ ਦੀ ਸੁਧਾਈ ਅੱਖਾਂ ਖੋਲ ਕੇ ਕਰਿਓ।